2 July ਨੂੰ ਮਾਨਸੂਨ ਨਾਲ ਸੂਬੇ ਭਰ 'ਚ ਆਈ ਭਾਰੀ ਬਾਰਿਸ਼ ਨੇ ਪੂਰਾ ਪੰਜਾਬ ਕਵਰ ਕਰ ਲਿਆ ਸੀ, ਪਰ ਹੁਣ ਭਾਰੀ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। ਆਉਣ ਵਾਲੇ ਦਿਨਾਂ ਦੇ ਮੌਸਮ ਸੰਬੰਧੀ ਗੱਲ ਕਰਦੇ ਹੋਏ ਪੰਜਾਬ ਖੇਤੀਬਾੜੀ ਯੂਨੀਵਰਸਿਟੀ Ludhiana ਦੇ ਮੌਸਮ ਵਿਭਾਗ ਦੇ ਮੁਖੀ ਡਾਕਟਰ ਪਵਨੀਤ ਕੌਰ ਨੇ ਦੱਸਿਆ ਹੈ ਕਿ ਫਿਲਹਾਲ ਮੌਸਮ ਨੂੰ ਲੈ ਕੇ ਕੋਈ ਅਲਰਟ ਜਾਂ ਚੇਤਾਵਨੀ ਨਹੀਂ ਹੈ। 9 ਅਤੇ 10 July ਨੂੰ ਪੰਜਾਬ ਵਿੱਚ ਕਿਤੇ-ਕਿਤੇ ਅਤੇ 11 ਅਤੇ 12 July ਨੂੰ ਕੁਝ ਵੱਧ ਸਥਾਨਾਂ ਤੇ ਬਾਰਿਸ਼ ਹੋ ਸਕਦੀ ਹੈ। ਸੋਮਵਾਰ ਨੂੰ ਪੰਜਾਬ ਦਾ ਜ਼ਿਲ੍ਹਾ ਪਠਾਨਕੋਟ ਸਭ ਤੋਂ ਵੱਧ ਗਰਮ ਰਿਹਾ ਹੈ, ਜਿੱਥੇ ਤਾਪਮਾਨ 40 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਹੈ। ਲੋਕਾਂ ਨੂੰ ਹੁਮਸ ਭਰੀ ਗਰਮੀ ਦਾ ਸਾਹਮਣਾ ਕਰਨਾ ਪਿਆ। ਚੰਡੀਗੜ੍ਹ ਦਾ ਤਾਪਮਾਨ 33.6, ਅੰਮ੍ਰਿਤਸਰ ਦਾ 37.3, Ludhiana ਦਾ 33.8, ਪਟਿਆਲਾ ਦਾ 33.6, ਬਠਿੰਡਾ ਦਾ 37, ਫਰੀਦਕੋਟ ਦਾ 38.2, ਗੁਰਦਾਸਪੁਰ ਦਾ 36, ਐਸਬੀਐਸ ਨਗਰ ਦਾ 32.9, ਫਤਿਹਗੜ੍ਹ ਸਾਹਿਬ ਦਾ 33.4, ਫਿਰੋਜ਼ਪੁਰ ਦਾ 35.3 ਤੇ ਜਲੰਧਰ ਦਾ ਤਾਪਮਾਨ 35.5 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਹੈ।